ਦਰਸ਼ਨ ਰਾਮ ਬਜ਼ੁਰਗ ਨੇ, ਬੁਢਾਪੇ ਵੇਲੇ ਰਹਿ ਗਏ ਨੇ ਇਕੱਲੇ। ਜਦੋਂ ਨੌਜਵਾਨ ਪੁੱਤ ਜੰਮਿਆ ਹੋਣਾ, ਇੱਥੇ ਢੋਲ ਵੱਜੇ ਹੋਣੇ, ਲੱਡੂ ਵੰਡੇ ਹੋਣੇ ਆ। ਮੁੰਡਾ ਵੀ ਕਹਿੰਦੇ ਇਹਨਾਂ ਦਾ ਹੈਗਾ, ਨੌਜਵਾਨ ਪੁੱਤ ਵੀ ਹੈਗਾ, ਪਰ ਉਹ ਵੀ ਕਹਿੰਦੇ ਸਾਥ ਛੱਡ ਗਿਆ ਤੇ ਚਲਾ ਗਿਆ ਸਹੁਰੇ ਆਪਣੀ ਘਰਵਾਲੀ ਨੂੰ ਲੈ ਕੇ।
ਉਹ ਬਹੂ ਨੇ ਜਵਾਬ ਦਿੱਤਾ। ਉਹ ਕਹਿੰਦੀ ਆ ਵੀ ਮੈਂ ਰੋਟੀ ਨਹੀਂ ਦੇ ਸਕਦੀ।
ਗਿਆ ਵੀ ਸਮੇਂ ਨੇ ਮਾਰ ਮਾਰੀ, ਸਾਰਾ ਕੁਝ ਉਹਨਾਂ ਦੇ ਕੋਲੋਂ ਖੋਹ ਲਿਆ। ਉਹਨਾਂ ਦੇ ਪੱਲੇ ਬਚੇ ਨੇ ਤਾਂ ਸਿਰਫ ਤੇ ਸਿਰਫ ਅੱਖਾਂ ਦੇ ਵਿੱਚ ਹੰਝੂ। ਪੁਰਾਣੀ ਜਿਹੀ ਟੀਨ ਦੇ ਨਾਲ ਦਰਵਾਜ਼ਾ ਬਣਾਇਆ ਹੋਇਆ ਗੁਸਲਖਾਨਾ, ਨਹਾਉਂਦਿਆਂ ਹੋਇਆਂ ਕਿਸੇ ਵੇਲੇ ਵੀ ਇਹ ਛੱਤ ਡਿੱਗ ਜਾਣੀ ਹੈ। ਡੰਗਰਾਂ ਦਾ ਕਮਰਾ ਵੀ ਸ਼ਾਇਦ ਇਸ ਤੋਂ ਵਧੀਆ ਹੁੰਦਾ ਹੋਵੇ ਹਵੇਲੀਆਂ ਦੇ ਵਿੱਚ, ਕਿਸੇ ਵੇਲੇ ਵੀ ਕਮਰਾ ਡਿੱਗ ਸਕਦਾ। ਕੁਝ ਬਾਲੇ ਜਿਹੜੇ ਨੇ ਉਹ ਲਟਕਦੇ ਹੋਏ ਸਾਨੂੰ ਨਜ਼ਰੀ ਪੈਣ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ primeasiatv ਤੇ ਮੈਂ ਹਾਂ ਗੋਬਿੰਦਜੀਤ ਸਿੰਘ। ਅਕਸਰ ਕਈ ਵਾਰੀ ਅਸੀਂ ਆਲੇ ਦੁਆਲੇ ਝਾਤ ਮਾਰ ਕੇ ਦੇਖਦੇ ਹਾਂ, ਕਈ ਲੋਕ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਨਜ਼ਰੀ ਪੈਂਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਜਿਹੜੀ ਆ ਚਾਰ ਚੁਫੇਰਿਓਂ ਮਾਰ ਮਾਰਦੀ ਹੈ, ਝੰਬਦੀ ਹੈ ਤੇ ਉਹ ਕਾਸੇ ਜੋਗੇ ਵੀ ਨਹੀਂ ਰਹਿੰਦੇ। ਅਜਿਹੇ ਜਿਹੜੇ ਆ ਦ੍ਰਿਸ਼, ਅਜਿਹੀਆਂ ਕਹਾਣੀਆਂ ਅਕਸਰ ਸਾਨੂੰ ਦੇਖਣ, ਸੁਣਨ, ਪੜ੍ਹਨ ਨੂੰ ਮਿਲਦੀਆਂ ਰਹਿੰਦੀਆਂ ਨੇ। ਅੱਜ ਅਜਿਹੀ ਹੀ ਇੱਕ ਕਿਰਦਾਰ ਤੇ ਸਾਡੀ ਨਜ਼ਰ ਪਈ, ਪਹੁੰਚੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਕਸਬੇ ਦੇ ਬਿਲਕੁਲ ਨੇੜਲੇ ਪਿੰਡ moranwali। ਬੜਾ ਵੱਡਾ ਪਿੰਡ ਹੈ, ਬੜੇ ਧਨਾਢ ਲੋਕਾਂ ਦਾ ਪਿੰਡ ਹੈ, ਦਲੇਰ ਲੋਕਾਂ ਦਾ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਇੱਕ ਅਜਿਹੇ ਬਜ਼ੁਰਗ ਨਜ਼ਰੀ ਪਏ, ਦਰਸ਼ਨ ਰਾਮ ਬਜ਼ੁਰਗ ਨੇ, ਜਿਨ੍ਹਾਂ ਦਾ ਬੁਢਾਪੇ ਵੇਲੇ ਜਿੱਥੇ ਇੱਕ ਵੱਡੀ ਉਮੀਦ ਆਸ ਹੁੰਦੀ ਹੈ ਔਲਾਦ ਕੋਲੋਂ, ਉੱਥੇ ਹੀ ਉਹ ਇਸ ਵੇਲੇ ਰਹਿ ਗਏ ਨੇ ਇਕੱਲੇ ਤੇ ਜ਼ਿੰਦਗੀ ਦੇ ਅਖੀਰਲੇ ਪੜਾਅ ਦੇ ਵਿੱਚ ਇਸ ਵੇਲੇ ਉਹਨਾਂ ਦੇ ਪੱਲੇ ਬਚੇ ਨੇ ਤਾਂ ਸਿਰਫ ਤੇ ਸਿਰਫ ਅੱਖਾਂ ਦੇ ਵਿੱਚ ਹੰਝੂ। ਪਰਿਵਾਰ ਕਿਸੇ ਵੇਲੇ ਖੁਸ਼ਹਾਲ ਸੀ, ਆਰਥਿਕ ਹਾਲਾਤ ਵੀ ਠੀਕ ਸੀ, ਰੋਟੀ ਟੁੱਕ ਚੱਲਦਾ ਸੀ, ਗੁਜ਼ਾਰਾ ਹੁੰਦਾ ਸੀ, ਪਰ ਸਮੇਂ ਨੇ ਮਾਰ ਮਾਰੀ ਤੇ ਜਿਵੇਂ ਸਾਰਾ ਕੁਝ ਸਮੇਂ ਨੇ ਉਹਨਾਂ ਦੇ ਕੋਲੋਂ ਖੋਹ ਲਿਆ। ਇੱਕ ਮੁੰਡਾ ਵੀ ਕਹਿੰਦੇ ਇਹਨਾਂ ਦਾ ਹੈਗਾ, ਨੌਜਵਾਨ ਪੁੱਤ ਵੀ ਹੈਗਾ, ਪਰ ਉਹ ਵੀ ਕਹਿੰਦੇ ਸਾਥ ਛੱਡ ਗਿਆ ਤੇ ਚਲਾ ਗਿਆ ਸਹੁਰੇ ਆਪਣੀ ਘਰਵਾਲੀ ਨੂੰ ਲੈ ਕੇ। ਪਹਿਲਾਂ ਹਾਲਾਤ ਦਿਖਾ ਦਿੰਦੇ ਹਾਂ। ਇਹ ਹਾਲਾਤ ਨੇ ਇੱਕ ਪੁਰਾਣੀ ਜਿਹੀ ਟੀਨ ਦੇ ਨਾਲ ਦਰਵਾਜ਼ਾ ਬਣਾਇਆ ਹੋਇਆ ਗੁਸਲਖਾਨਾ, ਜਿਹੜਾ ਸ਼ਾਇਦ ਅੱਜ ਦੇ ਸਮੇਂ 'ਚ ਕਿਤੇ ਦੇਖਣ ਨੂੰ ਮਿਲੇਗਾ ਹੀ ਨਹੀਂ। ਦਹਾਕਿਆਂ ਪਹਿਲਾਂ ਚੀਜ਼ਾਂ ਖਤਮ ਹੋ ਗਈਆਂ ਸੀ ਔਰ ਇਹਦੇ ਥੱਲੇ ਨਹਾਉਂਦਿਆਂ ਹੋਇਆਂ ਕਿਸੇ ਵੇਲੇ ਵੀ ਇਹ ਛੱਤ ਡਿੱਗ ਜਾਣੀ ਹੈ। ਇਹ ਇੱਕ ਵਾਸ਼ਰੂਮ ਆਪਾਂ ਕਹਿ ਲਈਏ, ਨਾਮ ਦਾ ਹੀ ਵਾਸ਼ਰੂਮ ਹੈ, ਕਿਸੇ ਵੇਲੇ ਵੀ ਡਿੱਗ ਸਕਦਾ, ਕਿਸੇ ਵੇਲੇ ਵੀ ਹਾਦਸਾ ਹੋ ਸਕਦਾ। ਤੇ ਇਸ ਪਾਸੇ ਵਿਖਾਈਏ, ਸਾਰਾ ਹੀ ਘਰ ਜਰਜਰ ਹੋ ਚੁੱਕਾ ਹੈ। ਕਦੇ ਇੱਥੇ ਇਹਨਾਂ ਦੇ ਘਰ ਜਦੋਂ ਨੌਜਵਾਨ ਪੁੱਤ ਜੰਮਿਆ ਹੋਣਾ, ਇੱਥੇ ਢੋਲ ਵੱਜੇ ਹੋਣੇ, ਲੱਡੂ ਵੰਡੇ ਹੋਣੇ ਆ। ਸਮੇਂ ਨੇ ਕਰਵਟ ਲਈ, ਅੱਜ ਇਹ ਘਰ ਜਰਜਰ ਹੋ ਚੁੱਲਿਆ, ਕਈ ਦਰਵਾਜ਼ੇ ਕੁੰਡੇ ਵੀ ਨਹੀਂ ਖੋਲ੍ਹੇ। ਥੋੜ੍ਹਾ ਜਿਹਾ ਇਸ ਪਾਸੇ ਦਿਖਾ ਦਈਏ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਹੈਗੇ ਆ, ਕੁਝ ਪਤਵੰਤੇ ਵੀ ਹੈਗੇ। ਕਹਾਣੀ ਜਿਹੜੀ ਆ ਥੋੜ੍ਹੀ ਤੁਹਾਨੂੰ ਦੱਸਾਂਗੇ ਵੀ ਅਸਲ 'ਚ ਹੈ ਕੀ। ਇੱਕ ਵਾਰੀ ਘਰ ਮਾੜਾ ਜਿਹਾ ਦਿਖਾ ਦਈਏ ਆਪਾਂ ਇਸ ਪਾਸੇ ਵੀ। ਕਿਰਪਾਲ ਜੀ, ਇਹ ਕਮਰੇ 'ਚ ਸਾਨੂੰ ਜਾਣ ਵੇਲੇ ਬੜਾ ਖੌਫ ਲੱਗਿਆ। ਇੱਕ ਤਾਂ ਜ਼ਮੀਨ ਤੋਂ ਡੂੰਘਾ ਹੈ, ਹਲਕੀ ਬਾਰਿਸ਼ ਦੇ ਨਾਲ ਵੀ ਪਾਣੀ ਸਿਮ ਕੇ ਅੰਦਰ ਜਾਏਗਾ। ਅੰਦਰ ਦੇ ਹਾਲਾਤ ਜਿਹੜੇ ਨੇ ਉਹ ਆਪਾਂ ਕਹਿ ਲਈਏ ਵੀ ਇਹੋ ਜਿਹੇ ਤਾਂ ਕਹਿਣਾ ਨਹੀਂ ਚਾਹੀਦਾ ਇਹ ਬਜ਼ੁਰਗਾਂ ਨੂੰ ਜਿੱਥੇ ਰਹਿਣਾ ਪੈ ਰਿਹਾ, ਵੀ ਡੰਗਰਾਂ ਦਾ ਕਮਰਾ ਵੀ ਸ਼ਾਇਦ ਇਸ ਤੋਂ ਵਧੀਆ ਹੁੰਦਾ ਹੋਵੇ ਹਵੇਲੀਆਂ ਦੇ ਵਿੱਚ। ਕਿਸੇ ਵੇਲੇ ਵੀ ਕਮਰਾ ਡਿੱਗ ਸਕਦਾ। ਕੁਛ ਬਾਲੇ ਜਿਹੜੇ ਨੇ ਉਹ ਉਹ ਲਟਕਦੇ ਹੋਏ ਸਾਨੂੰ ਨਜ਼ਰ ਨਹੀਂ ਪਿਆ ਨਾਲ ਵਾਲੇ ਕਮਰੇ 'ਚ। ਕਿਰਪਾਲ ਜੀ, ਦਿਖਾਉਣ ਦੀ ਆਪਾਂ ਇੱਧਰ ਵੀ ਕੋਸ਼ਿਸ਼ ਕਰਨੀ ਆ। ਇੱਕ ਝਾਤ ਇਸ ਪਾਸੇ ਮਾਰ ਕੇ ਫਿਰ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਕਰਾਂਗੇ ਸ਼ੁਰੂ। ਆਹ ਕਮਰਾ ਵੀ ਆ, ਉੱਪਰ ਮੋਰੇ ਹੋਏ ਪਏ ਆ, ਇੱਟਾਂ ਰੱਖੀਆਂ ਪਈਆਂ ਆ, ਅੰਦਰ ਕਬੂਤਰ ਵੜ ਜਾਂਦੇ ਆ ਤੇ ਕਦੇ ਸੱਪ ਸਪੋਲੀਏ ਵੀ ਵੜ ਜਾਂਦੇ ਆ। ਆਹ ਅੰਗੀਠੀ, ਇਸ ਅੰਗੀਠੀ ਤੇ ਪਿਛਲੇ ਸ਼ਾਇਦ ਦਸ ਸਾਲ ਤੋਂ ਕਿਸੇ ਨੇ ਕੱਪੜਾ ਵੀ ਨਹੀਂ ਮਾਰਿਆ। ਮਾਰਨਾ ਕਿਹਨੇ ਆ? ਬੱਚਿਆਂ ਨੂੰ ਸ਼ੌਕ ਹੁੰਦਾ, ਔਲਾਦ ਨੂੰ ਸ਼ੌਕ ਹੁੰਦਾ, ਪਰ ਇਹ ਬਜ਼ੁਰਗ ਇਕੱਲੇ ਰਹਿ ਗਏ। ਤਾਂ ਉਸ ਪਾਸੇ ਹਨੇਰਾ ਹੈ, ਲਾਈਟ ਨਹੀਂ ਹੈਗੀ, ਪਰ ਬਾਲੇ ਲਟਕੇ ਪਏ ਆ। ਟੈਕਨੀਕਲ ਟੀਮ ਸਾਡੀ ਦਿਖਾਉਣ ਦੀ ਕਰੇਗੀ ਕੋਸ਼ਿਸ਼। ਪਰ ਜਿੱਥੇ ਦਰਸ਼ਨ ਰਾਮ ਜੀ ਦੇ ਇਸ ਵੇਲੇ ਹਾਲਾਤ ਇੰਨੇ ਬਦ ਤੋਂ ਬੱਤਰ ਹੋਏ ਪਏ ਨੇ ਕਿ ਡੰਗਰਾਂ ਵਾਲੀ ਹਵੇਲੀ ਤੋਂ ਵੀ ਮਾੜੇ ਹਾਲਾਤ ਨੇ। ਗੱਲਬਾਤ ਕਰਕੇ ਸਰਪੰਚ ਸਾਹਿਬ ਜੀ ਕੋਲ ਜਾਣਕਾਰੀ ਲੈ ਲੈਂਦੇ ਪਹਿਲਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਜ਼ਰੂਰ ਦੱਸ ਦਈਏ ਦਰਸ਼ਕਾਂ ਨੂੰ।
ਅ, ਮੇਰਾ ਨਾਮ ਅਮਨਦੀਪ ਸਿੰਘ ਰਾਏ ਹੈ ਜੀ। ਮੈਂ ਇਸ ਟਾਈਮ ਅਸੀਂ ਦਰਸ਼ਨ ਰਾਮ ਜੀ ਉਹਨਾਂ ਦੇ ਘਰ ਖੜ੍ਹੇ ਹਾਂ। ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ primeasiatv ਵਾਲਿਆਂ ਦਾ, ਜਿਹੜੇ ਕਿ ਸਾਡੇ ਕੋਲ ਇੱਥੇ ਪਹੁੰਚੇ ਆ।
ਨਹੀਂ, ਧੰਨਵਾਦ ਅੱਜ ਮੈਨੂੰ ਲੱਗਦਾ ਵੀ ਤੁਹਾਡਾ ਕਰਨਾ ਬਣਦਾ, ਕਿਉਂਕਿ ਸਰਪੰਚ ਆਮ ਤੌਰ ਤੇ ਉਲਾਂਭੇ ਬੜੇ ਹੁੰਦੇ ਲੋਕਾਂ ਨੂੰ ਵੀ ਸਰਪੰਚ ਮਿਲਿਆ ਨਹੀਂ, ਸਰਪੰਚ ਨੇ ਬੁਲਟ ਦੀ ਕਿੱਕ ਮਾਰੀ ਜੇ ਚਲੇ ਗਏ ਆਪਣੇ ਕਾਰੋਬਾਰ ਤੇ। ਤੁਸੀਂ ਇੱਥੇ ਸਾਡੇ ਆਉਣ ਤੋਂ ਪਹਿਲਾਂ ਪਹੁੰਚ ਗਏ, ਭਾਜੀ ਹੁਣੀ ਪਹੁੰਚੇ ਪਏ ਆ। ਇਹਨਾਂ ਦਾ ਧੰਨਵਾਦ ਕਰਨਾ ਸਾਡਾ ਬਣਦਾ ਮੈਨੂੰ ਲੱਗਦਾ ਇਨਸਾਨੀਅਤ ਦੇ ਨਾਤੇ ਤੇ। ਤੇ ਜਿਹੜਾ ਇਹ ਇਹ ਦਰਸ਼ਨ ਰਾਮ ਜੀ, ਇਹਨਾਂ ਦੀਆਂ ਅੱਖਾਂ 'ਚ ਹੰਝੂ ਦੇਖ ਕੇ ਅਸੀਂ ਵੀ ਇਮੋਸ਼ਨਲ ਹੋਏ। ਬਹੁਤ ਘੱਟ ਜ਼ਿੰਦਗੀ ਦੇ ਵਿੱਚ ਅਸੀਂ ਇਮੋਸ਼ਨਲ ਹੁੰਦੇ ਹਾਂ ਇਹੋ ਜਿਹੀਆਂ ਸਟੋਰੀਆਂ ਕਰਨ ਦੇ ਲਈ, ਪਰ ਅੱਜ ਅਸੀਂ ਵੀ ਇਮੋਸ਼ਨਲ ਹੋਏ। ਇਹ ਕੀ ਸਾਰਾ ਮਾਜਰਾ ਕੀ ਹੈ ਸਰਪੰਚ ਸਾਹਿਬ?
ਮਾਜਰਾ ਜੀ ਇੱਦਾਂ ਆ, ਪਹਿਲਾਂ ਤਾਂ ਵਧੀਆ ਸੀ, ਆਰਥਿਕ ਹਾਲਾਤ ਵੀ ਚੰਗੇ ਸਨ। ਜਦੋਂ ਬੇਟਾ ਇਹਨਾਂ ਦਾ ਇੱਥੇ ਸੀ, ਆਪਣਾ ਵਧੀਆ ਰੋਟੀ ਪਾਣੀ ਦਾ ਗੁਜ਼ਾਰਾ ਕਰਦੇ ਸਨ। ਅਤੇ ਜਦੋਂ ਬੇਟਾ ਇਹਨਾਂ ਦਾ ਚੱਲ ਗਿਆ, ਕਿ ਮੈਨੂੰ ਵੀ ਇਹਨਾਂ ਨੂੰ ਇਸ ਟਰਮ ਵਿੱਚ ਜਿੱਦਾਂ ਸਰਪੰਚ ਮੈਂ ਬਣਿਆ ਹੁਣ, ਉਸ ਟਾਈਮ ਤੋਂ ਵੀ ਮੈਂ ਦੇਖਦਾ, ਪਹਿਲਾਂ ਤੋਂ ਵੀ ਅਸੀਂ ਦੇਖਦੇ ਆ ਰਹੇ ਹਾਂ ਕਿ ਇਹਨਾਂ ਦੇ ਹੁਣ ਹਾਲਾਤ ਬਹੁਤ ਬੱਤਰ ਤੋਂ ਬੱਤਰ ਹੋ ਰਹੇ ਆ ਦਿਨੋਂ ਦਿਨ।
ਜੀ ਜੀ
ਜਿੱਦਾਂ ਹੁਣ ਅਸੀਂ ਪਹਿਲਾਂ ਵੀ ਆਏ ਸੀਗੇ, ਇਹਨਾਂ ਦੇ ਸਾਡੇ ਆ ਗਲੀਆਂ ਦਾ ਕੰਮ ਚੱਲਦਾ ਸੀਗਾ, ਅਤੇ ਉਸ ਟਾਈਮ ਵੀ ਅਸੀਂ ਇਹਨਾਂ ਦੇ ਇੱਥੇ ਜਦੋਂ ਮੀਂਹ ਪੈਂਦਾ ਸੀ, ਇਸ ਹਾਲਾਤ ਦੇਖ ਕੇ ਉਸ ਉਸ ਟਾਈਮ ਵੀ ਇਹਨੇ ਸਾਨੂੰ ਦਿਖਾਇਆ ਸੀਗਾ ਕਿ ਸਾਡੇ ਇਹਨਾਂ ਦੇ ਘਰ ਦੇ ਹਾਲਾਤ ਚੋਂਦੇ ਸੀਗੇ, ਕੋਠੇ ਚੋਂਦੇ ਪਏ ਆ।
ਜੀ। ਆਪਾਂ ਦਰਸ਼ਨ ਰਾਮ ਜੀ ਨਾਲ ਵੀ ਗੱਲ ਕਰ ਲੈਂਦੇ ਹਾਂ, ਪਰ ਉਸ ਤੋਂ ਪਹਿਲਾਂ ਸਰਪੰਚ ਸਾਹਿਬ, ਇਹਨਾਂ ਦਾ ਬੇਟੇ ਦਾ ਇੱਕ ਸਾਹਮਣੇ ਆਉਂਦੀ ਤਸਵੀਰ ਵੀ ਬੇਟਾ ਇਹਨਾਂ ਦਾ ਕੀ ਕੀ ਨਾਰਾਜ਼ਗੀ ਹੋਈ ਹੈ ਜਾਂ ਕਿਤੇ ਕੰਮ ਦੇ ਸਿਲਸਿਲੇ 'ਚ ਰਹਿੰਦਾ, ਕਿ ਗੱਲ ਕੀ ਹੈ?
ਉਹ ਦੇਖੋ ਜੀ, ਇੱਦਾਂ ਫੈਮਲੀਆਂ ਵਿੱਚ ਡਿਸਪਿਊਟ ਹੋ ਜਾਂਦੇ ਆ ਕਈ ਤਰ੍ਹਾਂ ਦੇ। ਇਹਨਾਂ ਦਾ ਆਪਸੀ ਕੋਈ ਡਿਸਪਿਊਟ ਹੋਇਆ ਹੋਊਗਾ ਉਸ ਟਾਈਮ, ਜਿੱਦਾਂ ਉਹਦੇ ਬਾਰੇ ਇਹਨਾਂ ਨੂੰ ਜ਼ਿਆਦਾ ਪਤਾ ਆ ਅਤੇ ਉਹ ਉਸ ਟਾਈਮ ਦਾ ਹੀ ਯਾਨੀ ਕਿ ਸਾਨੂੰ ਇਸ ਬਾਰੇ ਪਤਾ ਨਹੀਂ ਹੈਗਾ। ਅਤੇ ਇਹਨਾਂ ਦੇ ਜਿੱਦਾਂ ਮਿਸਿਸ ਹੈ ਨਹੀਂ ਗੇ ਉਹਨਾਂ ਦੀ, ਇਕੱਲੇ ਰਹਿ ਰਹੇ
ਇਕੱਲੇ ਜੀ, ਇਕੱਲੇ ਰਹਿ ਰਹੇ ਹੋ ਦਰਸ਼ਨ ਰਾਮ ਜੀ?
ਹਾਂਜੀ,
ਤੇ ਚਲੋ ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ, ਆਪਾਂ ਨਿੱਜੀ ਉਹ ਸਵਾਲ ਨਹੀਂ ਤੁਹਾਨੂੰ ਕਰਾਂਗੇ, ਪਰ ਬੇਟੇ ਨੂੰ ਇੰਨਾ ਜ਼ਰੂਰ ਆ ਵੀ ਜੇ ਕਿਤੇ ਦੇਖਦੇ ਹੋਣ ਜਾਂ ਸਾਡੀ ਰਿਪੋਰਟ ਪਹੁੰਚ ਜਾਏ ਜਾਂ ਕੋਈ ਪਿੰਡ ਦਾ ਦੱਸ ਦੇਵੇ ਕਿ ਇਸ ਪਿਓ ਨੇ ਇਸ ਘਰ ਦੇ ਵਿੱਚ ਜਦੋਂ ਜਨਮ ਹੋਇਆ ਹੋਣਾ ਬੇਟੇ ਦਾ, ਪੁੱਤ ਦਾ, ਤੇ ਉਦੋਂ ਢੋਲ ਵੱਜੇ ਹੋਣੇ, ਅਸੀਂ ਸ਼ੁਰੂਆਤ 'ਚ ਵੀ ਕਿਹਾ ਲੱਡੂ ਵੰਡੇ ਹੋਣੇ ਆ ਉਦੋਂ ਉਦੋਂ ਗਲੀ ਗੁਆਂਢ ਨੂੰ ਜਿਹਨੂੰ ਨਹੀਂ ਵੀ ਲੱਡੂ ਖਵਾਇਆ ਉਹਨੂੰ ਵੀ ਆਵਾਜ਼ ਮਾਰ ਕੇ ਕਿਹਾ ਹੋਣਾ ਵੀ ਆ ਵੀ ਫਲਾਣਿਆਂ ਲੱਡੂ ਖਾ ਕੇ ਜਾ, ਮੇਰੇ ਘਰ ਮੁੰਡਾ ਹੋਇਆ। ਇੱਦਾਂ ਹੋਈ ਸੀਗੀ ਜੀ?
ਹਾਂਜੀ।
ਹੂੰ। ਤੇ ਹੁਣ ਅੱਜ ਕੀ ਇਹ ਹਾਲਾਤ ਕੀ ਬਣ ਗਏ? ਤੁਹਾਡੀਆਂ ਅੱਖਾਂ 'ਚ ਹੰਝੂ ਬਹੁਤ ਕੁਝ ਬਿਆਨ ਕਰਦੇ, ਫਿਰ ਵੀ ਸੁਣਨਾ ਜ਼ਰੂਰ ਚਾਹਾਂਗੇ।
ਦੇਖੋ ਜੀ, ਲੜਕੇ ਦਾ ਵਿਆਹ ਰੱਖਿਆ ਸੀ, ਉਹ ਬਹੂ ਨੇ ਜਵਾਬ ਦਿੱਤਾ, ਕਹਿੰਦੀ ਅਸੀਂ ਨਹੀਂ ਜਾਣਾ।
ਹੂੰ ਹੂੰ ਹੂੰ।
ਮੈਂ ਚਲੋ ਤੁਹਾਡੀ ਮਰਜ਼ੀ।
ਨਹੀਂ, ਸ਼ੁਰੂਆਤ ਆਪਾਂ ਕਰੀਏ, ਇਹ ਕਿੱਦਾਂ ਨਿਗਾਰ ਵੱਲ ਨੂੰ, ਨੀਵੇਂ ਪਾਸੇ ਨੂੰ ਕਿੱਦਾਂ ਹਾਲਾਤ ਆ ਗਏ, ਕੀ ਇੱਦਾਂ ਦਾ ਭਾਣਾ ਵਰਤ ਗਿਆ ਵੀ?
ਉਹ ਕਹਿੰਦੀ ਆ ਵੀ ਮੈਂ ਰੋਟੀ ਨਹੀਂ ਦੇ ਸਕਦੀ ਇਹਨਾਂ ਦੋਹਾਂ ਨੂੰ,
ਹੂੰ
ਨਾ ਮੇਰੇ ਕੋਲ ਹੈਗੀ ਆ, ਨਾ ਮੈਂ ਇਹਦੀਆਂ ਧੀਆਂ ਦੇ ਜਾਣਾ ਨਾ ਵਾਸਤਾ, ਬਸ ਇੱਥੋਂ ਸਾਡੀ ਵਿਗੜ ਪੈ ਗਈ।
ਹੂੰ ਹੂੰ। ਅੱਛਾ, ਤਾਂ ਪਹਿਲਾਂ ਹਾਲਾਤ ਠੀਕ ਸੀਗੇ, ਰੋਟੀ ਟੁੱਕ ਵੀ ਚੱਲਦਾ ਸੀ, ਪਰਿਵਾਰ ਵੀ ਸੋਹਣਾ ਸੀ, ਪਰ ਪਰਿਵਾਰ 'ਚ ਕੁਛ ਅਜੇ ਚਲੋ ਡਿਸਪਿਊਟ ਹੋ ਗਿਆ, ਕੋਈ ਅ, ਤਲਖੀ ਤਕਰਾਰ ਹੋ ਗਿਆ, ਤੇ ਹੁਣ ਜਿਹੜਾ ਆਪਾਂ ਜਿਹੜਾ ਅ, ਨੀਵੇਂ ਪਾਸੇ ਨੂੰ ਜਿਹੜਾ ਹਾਲਾਤ ਜਿਹੜੇ ਉਹ ਲੈ ਕੇ ਜਾਂਦੇ ਰਹੇ ਤੁਹਾਨੂੰ।
ਹਾਂਜੀ ਹਾਂਜੀ, ਚੱਲਦਾ ਹੈ। ਹਾਂਜੀ।
ਇਸ ਲਈ ਹੁਣ ਤੁਹਾਡੀ ਕੀ ਹਾਲਾਤ ਹੈਗੀ ਆ? ਬਜ਼ੁਰਗ ਹੈਗੇ ਆ, ਸਵਾਲ ਵੀ ਵੈਸੇ ਵਾਜਬ ਨਹੀਂ ਹੈਗਾ, ਹਾਲਾਤ ਦਿਖ ਦਿਸ ਵੀ ਰਹੇ ਆ, ਪਰ ਜੇ ਅਸੀਂ ਦਰਸ਼ਕਾਂ ਨੂੰ ਦੱਸਣਾ ਹੋਵੇ, ਸਮਝਣਾ ਹੋਵੇ ਗੱਲ ਨੂੰ ਵੀ ਇਸ ਲਈ ਘਰ ਦੇ ਹਾਲਾਤ ਅਸੀਂ ਵੇਖ ਲਏ ਵੀ ਹੁਣ ਤਾਂ ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਆ, ਹੁਣ ਹਾਲਾਤ ਕੀ ਹੈਗੇ ਆ ਇਸ ਵੇਲੇ?
ਦੇ ਇਹ ਤਾਂ ਜੀ ਹੁਣ ਤੁਸੀਂ ਦੇਖ ਲਓ ਕਿੱਦਾਂ ਦਾ ਕਰਨੀ, ਮੈਂ ਕੁਛ ਨਹੀਂ ਕਰ ਸਕਦਾ।
ਹੂੰ ਹੂੰ ਰੋਟੀ ਟੁੱਕ ਬ- ਬਜ਼ੁ- ਬਜ਼ੁਰਗੋ ਕਿੱਦਾਂ ਚੱਲਦਾ ਹੁਣ? ਮਿਹਨਤ ਕਰਦੇ ਹੋ, ਕੀ ਕੰਮ ਕਰਦੇ ਹੋ, ਕਿੱਦਾਂ ਚੱਲਦਾ?
ਜੀ ਇਹਨੇ ਲਾਇਆ ਸੀ ਮੈਨੂੰ ਨਰੇਗਾ ਤੇ, ਕਹਿੰਦੇ ਹੌਲੀ ਹੌਲੀ ਕੰਮ ਕਰੀ ਜਾ, ਪੈਸੇ ਤੈਨੂੰ ਆਉਣਗੇ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਹੁਣ ਤਾਂ ਮੇਰੇ ਕੋਲ ਹੈ ਨਹੀਂ, ਇੱਥੋਂ ਮੈਨੂੰ ਆ ਜੂਗੇ ਚਾਰ ਰੁਪਈਏ।
ਹੂੰ ਇੱਕ ਹੁਣੇ ਹੀ ਅਮਰਜੀਤ ਭਾਜੀ ਖੜੇ ਸੀਗੇ, ਸਰਪੰਚ ਸਾਹਿਬ, ਸਲਾਹ ਆਪਸ ਚ ਕਰ ਰਹੇ ਸੀ ਆਫ the camera, camera ਨਹੀਂ ਅਸੀਂ ਚਲਾਇਆ ਸੀ ਜਦੋਂ, ਕਹਿੰਦੇ ਵੀ ਅਸੀਂ ਇੱਕ ਬੜੀ ਵ- ਅੱਛੀ ਸੰਸਥਾ ਚੱਲਦੀ ਇੱਥੋਂ ਅਛਰਵਾਲ ਖੈਰਲਵਾਲ ਤੋਂ, ਵੀ ਉਹ ਰੋਟੀ ਲੋੜਵੰਦਾਂ ਦੇ ਘਰ ਤੱਕ ਟਿਫਨ ਪਹੁੰਚਾ ਕੇ ਆਉਂਦੇ ਆ ਬਿਨਾਂ ਕਿਸੇ ਲਾਲਚ ਦੇ, ਕਹਿੰਦੇ ਉਹ ਲਵਾ ਦਈਏ।
ਇਹ ਮੈਂ ਉਹ ਮੈਂ ਉਹ ਨਹੀਂ ਜੀ, ਮੈਂ ਜਵਾਬ ਦੇ ਦਿੱਤਾ, ਮੈਂ ਘਰੇ ਖਾ ਲੈਣੀ, ਮੈਂ ਕਿਹਾ ਮੰਗ ਕੇ ਖਾ ਲੈਣੀ ਪਿੰਡ ਚੋਂ, ਉਹ ਨਹੀਂ ਕਰ।
ਹੂੰ ਹੂੰ ਅੱਛਾ, ਸੰਸਥਾ ਤੋਂ ਜਾਂ ਇੱਦਾਂ ਰੋਟੀ ਨਹੀਂ ਲੈਣੀ ਕਿਸੇ ਕੋਲੋਂ,
ਨਹੀਂ ਜੀ। ਹਾਂ।
ਜਾਂ ਮੰਗ ਲੈਣੀ ਜਾਂ ਆਪ ਬਣਾ ਲੈਣੀ।
ਹਾਂਜੀ
ਹੂੰ ਮਤਲਬ ਅ, ਅਣਖ ਜਿਹੜੀ ਆ ਉਹ ਉਹ ਕਾਇਮ ਰੱਖਣੀ ਆ ਵੀ ਭੁ- ਭੁੱਖੇ ਰਹਿਣਾ ਮਨਜ਼ੂਰ ਆ।
ਹਾਂਜੀ ਹਾਂਜੀ
ਹੂੰ
ਕਿਰਤ ਕਰਕੇ ਖਾਣ ਲਈ।
ਹਾਂ
ਆਪਣੇ ਹੱਥੀਂ ਪਕਾਉਣੀ ਆ, ਆਪਣੇ ਹੱਥੀਂ ਕਮਾਉਣੀ ਆ ਚੱਲਦੇ ਸਾਹਾਂ ਤੱਕ।
ਹਾਂਜੀ ਹਾਂਜੀ।
ਹੂੰ
ਜਿੰਨਾ ਚਿਰ ਮੈਂ ਸਾਹ ਆ ਉਨਾ ਚਿਰ ਇੱਦਾਂ ਆ।
ਚਲੋ ਘਰ 'ਚ ਕਈ ਗੱਲਾਂ ਹੋ ਜਾਂਦੀਆਂ, ਆਪਾਂ ਕਹਿੰਦੇ ਵੀ ਉਹ ਹਾਲਾਤ ਸੁਧਰ ਜਾਣਗੇ, ਪਰਮਾਤਮਾ ਕਰੇ।
ਉਹਨਾਂ ਨੂੰ ਕਈ ਵਾਰ ਕਈ ਵਾਰੀ ਫੋਨ ਵੀ ਕੀਤੇ ਆ, ਮੈਂ ਆਪ ਵੀ ਜਾ ਕੇ ਆਇਆ, ਹੁਣ ਜਵਾਬ ਦੇ ਦਿੱਤਾ, ਬਹੂ ਕਹਿੰਦੀ ਮੇਰੇ ਘਰ ਨਾ ਵੜੀ।
ਹੂੰ ਹੂੰ ਜ਼ਿੰਦਗੀ ਦੇ ਆਪਾਂ ਕਹਿ ਲੈਂਦੇ ਬ- ਜਿਹੜਾ ਬੁਢਾਪਾ ਹੁੰਦਾ, ਅਖੀਰਲਾ ਪੜਾਅ ਹੁੰਦਾ ਜ਼ਿੰਦਗੀ ਦਾ, ਸਫ਼ਰ ਅੱਗੇ ਮੁੱਕ ਜਾਣਾ ਹੁੰਦਾ।
ਹਾਂਜੀ ਹਾਂਜੀ।
ਚਲੋ ਰੱਬ ਤੁਹਾਡੀਆਂ ਲ- ਉਮਰਾਂ ਲੰਬੀਆਂ ਕਰੇ, ਬਜ਼ੁਰਗਾਂ ਦੀ ਬੜੀ ਲੋੜ ਹੁੰਦੀ ਹੈ ਔਰ ਸਾਡੇ ਵਿਰਸੇ ਸੱਭਿਆਚਾਰ 'ਚ ਬਜ਼ੁਰਗਾਂ ਦੀ ਬੜੀ ਵੱਡੀ ਅਹਿਮੀਅਤ ਰਹੀ ਹੈ, ਲੋਕ ਸਲਾਹ ਲੈ ਕੇ ਤੁਰਦੇ ਹੁੰਦੇ ਬਜ਼ੁਰਗਾਂ ਤੋਂ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੰਟੂ ਦੇ ਨਾਲ ਅ, ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਤਾਜ਼ਾ ਤਰੀਨ ਖਬਰਾਂ ਅਤੇ ਵੱਡੇ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਪ੍ਰਾਈਮ ਏਸ਼ੀਆ ਟੀਵੀ ਦੇ ਨਾਲ, ਤੁਹਾਡਾ ਆਪਣਾ, ਤੁਹਾਡੇ ਲਈ।